ਪਰੀ ਜੋ ਕੁਝ ਸਾਡੇ ਨਾਲ ਹੋਇਆ ਹੈ, ਐਸੀ ਹੋਏ ਪਰੀ ਦਾ ਅਰਥ ਵਿਦਵਾਨ ਇਹ ਸ਼ੁਕਰਾਨੇ ਵਿੱਚ ਵੀ ਕਰਦੇ ਨੇ ਕਿ ਜੋ ਕੁਝ ਪਰਮਾਤਮਾ ਨੇ ਕੀਤਾ, ਐਸੀ ਹੋਏ ਪਰੀ। ਅਗਲਾ ਜੀ, ਮਨ ਕੋ ਭਾਵਤ ਕੀਨ। ਭਾਵਤ ਦਾ ਅਰਥ ਹੈ ਪ੍ਰਭਾਵਿਤ ਕਰਨਾ। ਉਸ ਗੱਲ ਨੇ, ਉਸ ਘਟਨਾ ਨੇ ਸਾਡੇ ਮਨ ਨੂੰ ਪ੍ਰਭਾਵਿਤ ਕੀਤਾ ਹੈ। ਇਸ ਦਾ ਵਿਦਵਾਨ ਅਰਥ ਇਹ ਵੀ ਕਰਦੇ ਆ ਕਿ ਪਾਰ ਬ੍ਰਹਮ ਪਰਮੇਸ਼ਵਰ ਨੇ ਬੰਦਗੀ ਦੀ ਦਾਤ ਦਿੱਤੀ ਹੈ, ਪ੍ਰੇਮਾ ਭਗਤੀ ਦੀ ਦਾਤ ਬਖਸ਼ੀ ਹੈ। ਕਬੀਰ ਐਸੀ ਹੋਏ ਪਰੀ। ਹੁਣ ਇਹ ਕੁਝ ਪ੍ਰੇਮਾ ਭਗਤੀ ਸਾਨੂੰ ਬਖਸ਼ ਦਿੱਤੀ ਤੇ ਅੱਗੇ ਬਚਨ ਕਰਦੇ ਨੇ, ਪਦਾਰਥਾਂ ਦੀ ਥਾਂ, ਮਾਇਆ ਦੀ ਥਾਂ, ਵਾਸ਼ਨਾ ਦੀ ਥਾਂ ਤੇ ਮਨ ਕੋ ਭਾਵਤ ਕੀਨ। ਸਭ ਤੋਂ ਜ਼ਿਆਦਾ ਜੇ ਸਾਡੇ ਮਨ ਨੂੰ ਪ੍ਰਭਾਵਿਤ ਕੀਤਾ ਹੈ, ਸਾਡੇ ਮਨ ਨੂੰ ਕਿਸੇ ਚੀਜ਼, ਪਰਮਾਤਮਾ ਦੀ ਭਗਤੀ ਦੀ ਦਾਤ ਨੇ ਸਾਡੇ ਮਨ ਨੂੰ ਬਹੁਤ ਪ੍ਰਭਾਵਿਤ ਕੀਤਾ, ਸਾਡੇ ਮਨ ਨੂੰ ਖਿੱਚ ਪਾਈ। ਹੁਣ ਇੱਕ ਪਾਸੇ ਭਗਤੀ ਦੀ ਦਾਤ ਹੈ ਤੇ ਦੂਜੇ ਪਾਸੇ ਭਗਤੀ ਕਰਨ ਦੇ ਵਿੱਚ ਜਿਹੜੀਆਂ ਅੜਚਨਾਂ ਨੇ, ਜਿਹੜੀਆਂ ਰੁਕਾਵਟਾਂ ਨੇ, ਉਹ ਸਮੱਸਿਆ ਖੜ੍ਹੀ ਕਰਦੀਆਂ ਨੇ ਕਿ ਪ੍ਰੇਮਾ ਭਗਤੀ ਵੱਲ ਚੱਲਣ ਨਹੀਂ ਦਿੰਦੀਆਂ। ਭਗਤੀ ਚੰਗੀ ਲੱਗੀ ਦਾ ਮਤਲਬ ਸਿਮਰਨ ਸ਼ੁਰੂ ਹੋ ਗਿਆ। ਭਗਤੀ ਚੰਗੀ ਲੱਗ ਰਹੀ ਹੈ ਤੇ ਮੁਸ਼ਕਲ ਇਸ ਗੱਲ ਦੀ ਆ ਰਹੀ ਹੈ ਕਿ ਹੁਣ ਰਸਤੇ ਵਿੱਚ ਵਾਸ਼ਨਾਵਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਲਸ, ਦਰਿੱਦਰਤਾ ਤੇ ਦੂਸਰਾ ਸਮਾਜ ਆਪਣੀ ਜ਼ਬਾਨ ਤੋਂ ਬਹੁਤ ਕੁਝ ਕਹਿੰਦਾ ਹੈ। ਇਹਨੂੰ ਲੋਕ ਲਾਜ ਕਹਿ ਸਕਨੇ ਆ ਜੀ। ਭਗਤੀ ਚੰਗੀ ਲੱਗ ਰਹੀ ਹੈ, ਪਰ ਸਮਾਜ ਜਿਹੜਾ ਹੈ, ਇਹਦੀ ਰੁਕਾਵਟ ਲੋਕ ਲਾਜ ਵਾਸ਼ਨਾ। ਭਗਤ ਜੀ ਕਹਿੰਦੇ ਨੇ, ਇਹ ਮੇਰੇ ਵਾਸਤੇ ਸਮੱਸਿਆ ਹੈ। ਪਰ ਅਗਲਾ ਬਚਨ ਉਹਨੇ ਜੋ ਕੁਝ ਕੀਤਾ, ਪ੍ਰੇਮਾ ਭਗਤੀ ਦਿੱਤੀ, ਮਨ ਕੋ ਭਾਵਤ ਕੀਨ ਕਰ ਗਈ, ਆਕਰਸ਼ਿਤ ਕਰ ਗਈ। ਹੁਣ ਅੱਗੇ ਬਚਨ ਕਰ ਰਹੇ ਨੇ, ਮਰਨੇ ਤੇ ਕਿਆ ਡਰਪਨਾ। ਹੁਣ ਆਪਣੀ